ਜੀ, ਸਵਾਗਤ ਹੈ ਤੁਹਾਡਾ ESM motivation channel ਦੇ ਉੱਤੇ। ਤੇ ਅੱਜ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਥਾਂ ਥਾਂ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਇੱਕ ਭਰਤੀ ਆਈ ਹੋਈ ਹੈ। ਭਰਤੀ ਨਹੀਂ ਕਹਿ ਸਕਦੇ ਆਪਾਂ, ਡਿਪੂ ਹੋਲਡਰ ਹੈ ਜਿਹੜੇ ਨਵੇਂ ਡਿਪੂ ਉਹ ਲੈਣ ਦੀ ਤਜਵੀਜ਼ ਹੈ ਜਿਹੜੀ, ਉਸ ਨੂੰ ਸਮਝਾਵਾਂਗੇ ਵੀ ਕਿਵੇਂ ਨਵਾਂ ਆਪਾਂ ਡਿਪੂ ਲੈ ਸਕਦੇ ਹਾਂ ਇੱਕ ਪਿੰਡ ਦੇ ਵਿੱਚੋਂ, ਲਿਸਟ ਕਿਵੇਂ ਆ। ਤੇ ਆਹ ਜਿਹੜਾ ਮੇਰੇ ਕੋਲੇ ਜਨਤਕ ਨੋਟਿਸ ਹੈ, ਦਫ਼ਤਰ ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਾ ਮਾਨਸਾ ਦਾ। ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਕਿੱਥੇ ਕਿੱਥੇ ਕੀ ਕੁਛ ਹੈ। ਤੇ ਇਹਦੇ ਵਿੱਚ ਆ ਕੈਟਾਗਰੀ ਦੀ ਗਿਣਤੀ ਕੀਤੀ ਹੋਈ ਆ, ਜਿਸ ਤਰ੍ਹਾਂ ਇਹਦੇ ਵਿੱਚ ਸਾਬਕਾ ਫੌਜੀ ਵੀ ਅਪਲਾਈ ਕਰ ਸਕਦੇ ਆ। ਜਨਰਲ ਦੇਖੋ, ਪੇਂਡੂ ਅਸਾਮੀਆਂ 107 ਨੇ, ਅਨੁਸੂਚਿਤ ਜਾਤੀਆਂ ਦੇ 25 ਡਿਪੂ ਲੈ ਸਕਦੇ ਆ ਤੇ ਪਛੜੀਆਂ ਸ਼੍ਰੇਣੀਆਂ 10 ਤੇ ਸਾਬਕਾ ਫੌਜੀ ਆ ਜਿਹੜੇ 14 ਵੈਕੈਂਸੀਆਂ ਉਹਨਾਂ ਦੀਆਂ ਪੂਰੇ ਜ਼ਿਲ੍ਹੇ ਦੇ ਵਿੱਚ। ਜਿੱਥੇ ਇਹ ਤਾਂ ਹਜੇ ਤੱਕ ਕਨਫਰਮ ਨਹੀਂ ਵੀ ਕਿਹੜੇ ਪਿੰਡ ਦੀ ਕਿਹੜੀ ਵੈਕੈਂਸੀ ਜਿਹੜੀ ਰਾਖਵੀਂਕਰਨ ਹੈ, ਕੌਣ ਫੌਜੀ ਲਊ, ਕੌਣ ਅੰਗਹੀਣ ਲਊਗਾ ਜਾਂ ਕੌਣ ਪਛੜੀਆਂ ਸ਼੍ਰੇਣੀਆਂ ਜਾਂ ਜਨਤਕ ਹੈ। ਤੇ ਪਰ ਇੱਥੇ ਡਿਟੇਲ ਦਿੱਤੀ ਹੋਈ ਹੈ ਸਾਰੀ। ਤੇ ਇਹਦੇ ਵਿੱਚ ਪੇਂਡੂ ਅਸਾਮੀ 107 ਨੇ ਤੇ ਸ਼ਹਿਰੀ 13 ਨੇ, ਠੀਕ ਹੈ ਜੀ। ਇਹਦੇ ਵਿੱਚ ਟੋਟਲ 196 ਤੇ 24 ਐਵੇਂ ਦਾ ਹੈ। ਜੇਕਰ ਕੋਈ ਪਹਿਲਾਂ ਕਿਸੇ ਨੇ ਵੈਕੈਂਸੀ ਅਪਲਾਈ ਕੀਤੀ ਹੈ ਤਾਂ ਉਹ ਹਾਈ ਕੋਰਟ ਦੇ ਹਿਸਾਬ ਨਾਲ ਕੋਈ ਸਟੇ ਹੋਵੇਗੀ ਤਾਂ ਉਹਦੇ ਹਿਸਾਬ ਨਾਲ ਉਹਨੂੰ ਮਾਣਯੋਗ ਅਦਾਲਤ ਦੇ ਫੈਸਲੇ ਤੇ ਹੀ ਨਿਰਭਰ ਹੋਵੇਗਾ ਕੀ ਕਰਨਾ। ਜੇ ਕਿਸੇ ਨੇ ਪਹਿਲਾਂ ਭਰੀ ਹੈ, ਕਹਿੰਦੇ ਉਹਨੂੰ ਭਰਨ ਦੀ ਲੋੜ ਨਹੀਂ। ਤੇ ਇਹਨਾਂ ਦੀ ਜਿਹੜੀ ਆਹ ਸਾਈਟ ਹੈ foodsup.gov.in ਤੇ ਉਪਲਬਧ ਹੈ। ਤੇ ਜ਼ਿਆਦਾ ਜਾਣਕਾਰੀ ਤੁਸੀਂ ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈਜ਼ ਅਤੇ ਦਫ਼ਤਰ ਦੇ ਵਿੱਚ ਜਾ ਕੇ ਇਹਨਾਂ ਤੋਂ ਭਰਪੂਰ ਜਾਣਕਾਰੀ ਲੈ ਸਕਦੇ ਹੋ। ਤੇ ਜਿਹੜੀ ਮਾਨਸਾ ਜ਼ਿਲ੍ਹੇ ਦੀ ਲਾਸਟ ਡੇਟ ਹੈ ਉਹ 30 ਅਕਤੂਬਰ ਹੈ ਜੀ, 30 9 2000, ਮਾਫ ਕਰਨਾ, ਸਤੰਬਰ 30/9 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਸ਼ਾਮ ਦੇ 5 ਵਜੇ ਤੱਕ। ਤੇ ਤੁਹਾਡਾ 10ਵੀਂ ਪਾਸ ਹੋਣੇ ਤੁਸੀਂ ਜ਼ਰੂਰੀ ਹੋ। ਤੇ ਇਹਦੇ ਵਿੱਚ ਇੱਕ ਹੋਰ ਸ਼ਰਤ ਹੈ ਵੀ ਉਸੇ ਤੁਸੀਂ ਵਾਰਡ ਦੇ ਹੋਣੇ ਚਾਹੀਦੇ ਹੋ ਜਿਸ ਵਾਰਡ ਦੀ ਵੈਕੈਂਸੀ ਹੈ। ਇਹ ਉੱਥੇ ਜਾ ਕੇ ਪਤਾ ਲੱਗੂਗਾ ਦਫ਼ਤਰ ਦੇ ਵਿੱਚ, ਉੱਥੇ ਇੱਕ ਫਾਰਮ ਅਪਲਾਈ ਹੋਊਗਾ, ਆਧਾਰ ਕਾਰਡ ਦੀ ਕਾਪੀ ਲੱਗੂ, ਇੱਕ ਪਟਵਾਰੀ ਦੀ ਰਿਪੋਰਟ ਲੱਗੂਗੀ ਤੇ ਉੱਥੇ ਤੁਸੀਂ ਇਹ ਅਪਲਾਈ ਕਰ ਸਕਦੇ ਹੋ। ਤੇ ਇਹ ਉਹਨਾਂ ਦਾ ਨੋਟੀਫਿਕੇਸ਼ਨ ਹੈ। ਤੇ ਆ ਪੂਰੀ ਜਾਣਕਾਰੀ ਇਹਦੇ ਵਿੱਚ ਲਿਖੀ ਹੋਈ ਹੈ। ਤਕਰੀਬਨ ਮੈਂ ਸਾਰੇ ਗਰੁੱਪਾਂ ਦੇ ਵਿੱਚ ਪਾਤਾ। ਤੇ ਇਹ ਜ਼ਿਆਦਾ ਜਾਣਕਾਰੀ ਲਈ ਤੁਸੀਂ, ਜੇ ਤੁਸੀਂ ਆਪਣੇ ਜ਼ਿਲ੍ਹੇ ਦਾ ਦੇਖਣਾ ਤਾਂ ਤੁਸੀਂ ਗੂਗਲ ਤੇ ਜਾ ਕੇ foodsupply.gov.in ਲਿਖਣਾ ਤੇ ਆ ਇਹਨਾਂ ਦੀ ਆਫੀਸ਼ੀਅਲ ਜਿਹੜੀ ਵੈਬਸਾਈਟ ਹੈ, ਜੇ ਤੁਸੀਂ ਇਹਦੇ ਉੱਤੇ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਸਾਹਮਣੇ ਖੁੱਲ੍ਹ ਕੇ ਆਏਗਾ। ਇੱਥੇ ਹੋਰ ਜਾਣਕਾਰੀਆਂ ਦੇ ਨਾਲ ਨਾਲ ਜਦੋਂ ਤੁਸੀਂ ਸੱਜੇ ਪਾਸੇ ਦੇਖੋਗੇ ਤਾਂ ਇੱਥੇ ਲੇਟੈਸਟ ਇਨਫੋਰਮੇਸ਼ਨ ਨਿਊਜ਼ਪੇਪਰ ਜਿਹੜੀ ਆ ਉੱਪਰ ਹੀ ਸਭ ਤੋਂ ਰਾਸ਼ਨ ਡਿਪੂ ਵੈਕੈਂਸੀ 2024 ਹੈ, ਇਹਨੂੰ ਓਕੇ ਕਰੋਗੇ ਤਾਂ ਇਸ ਤਰ੍ਹਾਂ ਦਾ ਇਹਦੀ ਡਿਟੇਲ ਆ ਜੂਗੀ। ਇਹ ਦੇਖੋ, ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, SAS Nagar Mohali, SBS ਨਗਰ ਤੇ ਸੰਗਰੂਰ ਤੇ ਤਰਨਤਾਰਨ। ਜਿਸ ਦੀ ਵੀ ਤੁਸੀਂ ਇਹਦੀ ਵੈਕੈਂਸੀ ਦੇਖਣੀ ਹੈ, ਜਿੱਦਾਂ ਮੋਗੇ ਦੀ ਦੇਖਣੀ ਹੈ, ਮੋਗੇ ਵਾਲੇ ਨੂੰ ਓਕੇ ਕਰਨਾ ਤੇ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ PDF ਹੈ ਉਹ ਡਾਊਨਲੋਡ ਹੋ ਜਾਊਗਾ। ਠੀਕ ਹੈ ਜੀ, ਆਹ ਵੈਕੈਂਸੀਆਂ ਨੇ ਤੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੇ ਜ਼ਿਲ੍ਹੇ ਦੇ ਫੂਡ ਸਪਲਾਈ ਦਫ਼ਤਰ ਜਾ ਕੇ ਜਾਣਕਾਰੀ ਲੈ ਸਕਦੇ ਹੋ, ਉੱਥੇ ਜਾ ਕੇ ਅਪਲਾਈ ਕਰ ਸਕਦੇ ਹੋ, ਤਾਂ ਤੁਹਾਨੂੰ ਆ ਜਿਹੜਾ ਡਿਪੂ ਹੈ ਤੇ ਉਹ ਮਿਲ ਜਾਣਾ ਤੇ ਤੁਸੀਂ ਵਧੀਆ ਪੈਸਾ ਕਮਾ ਸਕਦੇ ਹੋ। ਤੇ ਵੀਡੀਓ ਨੂੰ ਅੰਤ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।